ਕੀ ਵੈਰ ਸੀ ਤੇਰਾ ਮੇਰੇ ਨਾਲ? ਮੈਨੂੰ ਇਹ ਤਾਂ ਦੱਸ। ਪਤਾ ਨਹੀਂ ਮੇਰੀ ਜ਼ਿੰਦਗੀ ਇੰਨੀ ਅਧੂਰੀ ਕਿਉਂ ਹੈ। ਰੱਬਾ, ਤੂੰ ਮੇਰੇ ਨਾਲ ਹੀ ਇੰਨਾ ਮਾੜਾ ਕਿਉਂ ਕੀਤਾ? ਚਲ ਮੰਨਿਆ ਮਾਂ ਬਾਪ ਨੂੰ ਉਮਰ ਦੇ ਹਿਸਾਬ ਨਾਲ ਆਉਣਾ ਜਾਣਾ ਹੁੰਦਾ, ਜ਼ਿੰਦਗੀ ਆ, ਪਰ ਮੇਰੇ ਮਾਂ ਬਾਪ ਤੋਂ ਪਹਿਲਾਂ ਤੂੰ ਮੇਰਾ ਭਾਈ ਵੀ ਮੇਰੇ ਤੋਂ ਖੋਹ ਲਿਆ। ਐਡੀ ਨਾਇਨਸਾਫੀ ਤੂੰ ਮੇਰੇ ਨਾਲ ਹੀ ਕਿਉਂ ਕੀਤੀ? ਤੈਨੂੰ ਪਤਾ ਜਦੋਂ ਸਾਉਣ ਦਾ ਮਹੀਨਾ ਆਉਂਦਾ, ਲੋਕਾਂ ਦੇ ਭਾਈ ਆਉਂਦੇ ਆ, ਕਿਸੇ ਦਾ ਪਿਓ ਆ ਗਿਆ, ਕਿਸੇ ਦੀ ਮਾਂ ਆ ਗਈ। ਮੈਨੂੰ ਪੁੱਛ ਕੇ ਦੇਖ, ਮੇਰੇ ਮਨ ਨੂੰ ਪੁੱਛ ਕੇ ਦੇਖ ਕਿ ਮੇਰੇ ਤੇ ਕੀ ਬੀਤਦੀ ਹੈ। ਐਡੇ ਜ਼ੁਲਮ ਤੂੰ ਮੇਰੇ ਨਾਲ ਹੀ ਕਿਉਂ ਕੀਤੇ? ਕੀ ਵੈਰ ਸੀ ਤੇਰਾ ਮੇਰੇ ਨਾਲ? ਮੈਨੂੰ ਇਹ ਤਾਂ ਦੱਸ।
ਪ੍ਰੀਤ, ਪ੍ਰੀਤ, ਕੀ ਹੋਇਆ? ਉਦਾਸ ਜਿਹੀ ਲੱਗ ਰਹੀ ਹੈ, ਕੀ ਹੋਇਆ?
ਕੁਝ ਨਹੀਂ, ਹੋਣਾ ਕੀ ਹੈ।
ਨਹੀਂ, ਤੂੰ ਉਦਾਸ ਬੈਠੀ ਆ, ਕਾਰਨ ਤਾਂ ਕੋਈ ਹੋਣਾ। ਤੈਨੂੰ ਪੂਰੇ ਘਰੇ ਕਿਹਾ ਕਿਸੇ ਨੇ ਕੁਛ?
ਨਹੀਂ।
ਫਿਰ ਹੋਰ ਕਾਰਨ ਕੀ ਹੈ? ਮੈਨੂੰ ਇਹ ਤਾਂ ਪਤਾ ਲੱਗੇ ਨਾ। ਕੁਛ ਦੁਖਦਾ ਹੈ, ਕੋਈ ਤਕਲੀਫ ਹੈ?
ਨਹੀਂ, ਕੋਈ ਤਕਲੀਫ ਨਹੀਂ।
ਫਿਰ ਰੋਣ ਦਾ ਮਤਲਬ ਕੀ ਆ? ਤੁਸੀਂ ਰੋ ਕਾਸ ਤੋਂ ਰਹੇ ਹੋ?
ਬਸ ਵੈਸੇ ਹੀ ਮੇਰਾ ਮਨ ਭਰਿਆ ਹੋਇਆ ਸੀ।
ਮਨ ਭਰਿਆ ਆ, ਉਹ ਤਾਂ ਤੁਹਾਡਾ ਠੀਕ ਹੈ, ਪਰ ਕੋਈ ਟੈਨਸ਼ਨ ਪਤਾ ਤਾਂ ਲੱਗੇ ਨਾ।
ਤੁਹਾਨੂੰ ਪਤਾ ਤਾਂ ਹੈ, ਤੁਹਾਡੇ ਤੋਂ ਕਿਹੜਾ ਕੁਝ ਲੁਕਿਆ।
ਨਹੀਂ, ਫਿਰ ਜੇ ਤੂੰ ਦੁਬਾਰਾ ਦੁਬਾਰਾ ਉਹ ਗੱਲਾਂ ਸੋਚੇਂਗੀ, ਉਹ ਦਿਮਾਗ ਤੇ ਤੇਰੇ ਟੈਨਸ਼ਨ ਪੈਣੀ ਹੈ, ਠੀਕ ਹੈ? ਆਪਾਂ ਚੱਲ ਕਿਤੇ ਘੁੰਮੇ ਆਉਂਦੇ ਹਾਂ ਬਾਹਰ, ਠੀਕ ਹੈ? ਥੋੜ੍ਹਾ ਜਿਹਾ ਤੁਹਾਡਾ ਦਿਮਾਗ ਫਰੈਸ਼ ਹੋ ਜਾਊਗਾ। ਕਾਰਨ ਦਾ ਪਤਾ ਲੱਗੇ ਮੈਨੂੰ ਵੀ ਕੀ ਆ ਰੋਣ ਦਾ।
ਕਾਰਨ? ਤੁਸੀਂ ਮੈਥੋਂ ਕਾਰਨ ਪੁੱਛਦੇ ਹੋ? ਤੁਹਾਨੂੰ ਪਤਾ ਤਿਉਹਾਰਾਂ ਦੇ ਦਿਨ ਨਾ ਹਰ ਕੁੜੀ ਦੀ ਆਸ ਹੁੰਦੀ ਹੈ ਵੀ ਉਹਦੇ ਮਾਂ-ਬਾਪ, ਉਹਦਾ ਭਾਈ ਭੈਣ ਆਉਣ। ਤੀਆਂ ਦੇ ਦਿਨ ਨੇ ਜਦੋਂ ਕਿਸੇ ਦੇ ਘਰੇ ਸੰਧਾਰਾ ਆਉਂਦਾ ਨਾ, ਤਾਂ ਮੈਨੂੰ ਪੁੱਛ ਕੇ ਦੇਖੋ ਮੇਰੇ ਦਿਲ ਤੇ ਕੀ ਬੀਤਦੀ ਹੈ। ਹੁਣ ਰੱਖੜੀਆਂ, ਤੁਹਾਨੂੰ ਪਤਾ ਮੇਰੇ ਸੱਪ ਲੇਟਦੇ ਆ ਸੀਨੇ ਤੇ। ਜਦੋਂ ਮੈਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪੇਕੇ ਜਾਂਦਾ ਦੇਖਦੀ ਹਾਂ, ਉਹਨਾਂ ਦੇ ਭਾਈ ਆਉਂਦੇ ਆ ਰੱਖੜੀ ਬਣਾਉਣ, ਮੈਨੂੰ ਪੁੱਛ ਕੇ ਦੇਖੋ ਮੇਰੇ ਤੇ ਕੀ ਬੀਤਦੀ ਹੈ।
ਚੱਲ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਕਿਉਂ ਉਹ ਗੱਲਾਂ ਬਾਰ ਦੁਬਾਰਾ ਦੁਬਾਰਾ ਸੋਚੀ ਜਾਂਦੀ ਹੈ? ਚੱਲ ਮੈਂ ਤੈਨੂੰ ਬਾਹਰ ਘੁਮਾ ਲਿਆਉਣਾ, ਥੋੜ੍ਹਾ ਜਿਹਾ ਤੇਰਾ ਦਿਮਾਗ ਸਹੀ ਹੋ ਜਾਊਗਾ। ਬਾਰ-ਬਾਰ ਤੂੰ ਉਹੀ ਗੱਲਾਂ ਸੋਚੇਂਗੀ, ਤੇਰੇ ਦਿਮਾਗ ਤੇ ਟੈਨਸ਼ਨ ਹੀ ਪੈਣੀ ਹੈ।
ਹਰ ਇੱਕ ਕੁੜੀ ਦੀ ਆਸ ਹੁੰਦੀ ਹੈ ਯਾਰ ਆਪਣੇ ਪੇਕਿਆਂ ਤੱਕ।
ਫਿਰ ਆਸ ਤਾਂ ਹੁੰਦਾ, ਕਰ ਵੀ ਕੀ ਸਕਦੇ ਆ ਹੁਣ, ਮੈਨੂੰ ਇਹ ਤਾਂ ਦੱਸੋ।
ਮੇਰੀ ਵੀ ਸੀ। ਸਮੇਂ ਤੋਂ ਪਹਿਲਾਂ ਹੀ ਰੱਬ ਨੇ ਮੇਰੀ ਆਸ ਤੋੜਤੀ।
ਪਰਮਾਤਮਾ ਦੇ ਹੱਥ ਆ ਉਹ, ਆਪਾਂ ਉਹਦੇ ਵਿੱਚ ਕੁਝ ਕਰ ਸਕਦੇ ਹਾਂ? ਜੋ ਪਰਮਾਤਮਾ ਨੂੰ ਮਨਜ਼ੂਰ ਆ, ਉਹੀ ਹੋ ਸਕਦਾ ਹੁੰਦਾ। ਠੀਕ ਹੈ, ਚਲੋ ਆਪਾਂ ਕੋਈ ਗੱਲ ਨਹੀਂ, ਤੂੰ ਤਿਆਰ ਹੋ, ਆਪਾਂ ਚੱਲਦੇ ਹਾਂ ਕਿਤੇ, ਤੈਨੂੰ ਘੁਮਾ ਕੇ ਲਿਆਉਣਾ ਮੈਂ, ਠੀਕ ਹੈ?
ਠੀਕ ਹੈ।
ਹਾਂ, ਆ ਜਾ। ਪ੍ਰੀਤ, ਤਿਆਰ ਨਹੀਂ ਹੋਈ ਤੂੰ?
ਬਸ ਹੁਣ ਮੇਰਾ ਮਾਈਂਡ ਸੈੱਟ ਸੀ, ਮੈਂ ਕਿਹਾ ਚਲੋ ਕੋਈ ਮੈਂ ਕੰਮ ਹੀ ਕਰ ਲਾਂ।
ਤੂੰ ਫੇਰ ਮਨ ਹੌਲਾ ਕਰ ਲੈਣਾ।
ਨਹੀਂ ਕਰਦੀ, ਪ੍ਰੋਮਿਸ। ਤੁਸੀਂ ਆਪਦੇ ਜਿਹੜੇ ਹੈਗੇ ਆ ਕੰਮ ਨਿਬੇੜਿਓ ਬਾਹਰ ਦੇ।
ਤੈਨੂੰ ਮੈਂ ਸੂਟ ਦਵਾ ਕੇ ਲਿਆਉਂ।
ਚਲੋ ਕੋਈ ਗੱਲ ਨਹੀਂ, ਜੋ ਤੁਸੀਂ ਲਿਆ ਕੇ ਦੇਣਾ ਨਾ ਮੈਨੂੰ ਘਰੇ ਹੀ ਲਿਆ ਕੇ ਦੇ ਦਿਓ।
ਚਲੋ ਠੀਕ ਹੈ ਫਿਰ।
ਓਕੇ। ਸੁਣਿਓ, ਉਹ ਸੌਦਾ ਲੈ ਆਇਓ ਤੁਸੀਂ ਨਾ, ਸੌਦੇ ਦੀ ਦੁਕਾਨ ਤੇ ਜਾ ਕੇ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਲਿਖਾ ਦੂੰਗੀ।
ਹਾਂਜੀ। ਠੀਕ ਆ, ਓਕੇ।
ਓਕੇ। ਸੱਚੀ ਮੇਰਾ ਕਿੰਨਾ ਖਿਆਲ ਰੱਖਦੇ ਨੇ। ਗਗਨ ਦਾ ਇਹਨੇ ਬੜੇ ਦਿਨਾਂ ਬਾਅਦ ਯਾਦ ਕਰਿਆ। ਹੈਲੋ।
ਹੈਲੋ ਹੈਲੋ ਪ੍ਰੀਤ, ਕਿਵੇਂ ਹੈ?
ਵਧੀਆ ਗਗਨ, ਤੁਸੀਂ ਦੱਸੋ?
ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਯਾਦ ਕਰ ਲਿਆ ਇੰਨੇ ਦਿਨਾਂ ਬਾਅਦ?
ਜੀਜੂ? ਬਸ ਐਵੇਂ ਹੀ ਯਾਦ ਕਰ ਲਿਆ। ਜੀਜੂ ਕਿਵੇਂ ਨੇ?
ਜੀਜੂ ਵਧੀਆ ਨੇ, ਤੁਸੀਂ ਦੱਸੋ ਭਾਈ ਕਿਵੇਂ ਹੋ ਸਾਰੇ ਜਾਣੇ?
ਸਾਰੇ ਲੋਟ ਆ, ਠੀਕ ਆ।
ਚਲੋ।
ਚੱਲ ਠੀਕ ਆ, ਬਾਹਰੋਂ ਚਾਚੇ ਦਾ ਮੁੰਡਾ ਆਇਆ ਗਾ।
ਅੱਛਾ।
ਰੱਖੜੀ ਬਣਾਉਣ ਸਪੈਸ਼ਲ ਮੈਨੂੰ, ਮੇਰੇ ਵਾਸਤੇ, ਮੈਨੂੰ ਆਇਆ ਗਾ ਰੱਖੜੀ ਬਣਾਉਣ ਵਾਸਤੇ।
ਅੱਛਾ ਅੱਛਾ, ਚਲੋ ਠੀਕ ਹੈ, ਕੋਈ ਗੱਲ ਨਹੀਂ, ਫ੍ਰੀ ਹੋ ਕੇ ਲਾ ਲਈ ਮੈਨੂੰ।
ਠੀਕ ਹੈ ਜੀ, ਬਾਏ ਬਾਏ।
ਬਾਏ। ਕਿੰਨੀ ਕਿਸਮਤ ਵਾਲੀ ਆ ਨਾ, ਦੇਖ ਲਾ ਚਾਚੇ ਦਾ ਮੁੰਡਾ ਹੋ ਕੇ ਇੰਨੀ ਦੂਰੋਂ ਰੱਖੜੀ ਬਣਾਉਣ ਆਇਆ। ਸੱਚੀ ਗਗਨ ਕਿੰਨੀ ਲੱਕੀ ਆ। ਰੱਬਾ ਮੇਰੀ ਵੀ ਕਿਸਮਤ ਤੂੰ ਇਹੋ ਜਿਹੀ ਲਿਖ ਦਿੰਦਾ, ਮੇਰਾ ਭਾਈ ਵੀ ਮੇਰੇ ਤੋਂ ਰੱਖੜੀ ਬਣਾਉਣ ਆਉਂਦਾ। ਮੇਰੇ ਤਾਂ ਸਾਰੇ ਅਰਮਾਨ ਵਿੱਚ ਰਹਿ ਗਏ। ਕੀ ਚਾਹੁੰਦਾ ਤੂੰ ਮੇਰੇ ਤੋਂ, ਮੈਨੂੰ ਐ ਤਾਂ ਦੱਸ ਦੇ। ਕਾਸ਼ ਜਿਵੇਂ ਗਗਨ ਦਾ ਭਾਈ ਆਇਆ ਇੰਨੀ ਦੂਰੋਂ ਤੋਂ ਰੱਖੜੀ ਬਣਾਉਣ, ਕਾਸ਼ ਮੇਰੇ ਚਾਚੇ ਦਾ ਮੁੰਡਾ ਵੀ ਮੇਰੇ ਤੋਂ ਰੱਖੜੀ ਬਣਾ ਕੇ ਲੈ ਜਾਂਦਾ। ਹੈ ਤਾਂ ਉਹ ਵੀ ਮੇਰਾ ਭਾਈ ਨਾ। ਕੀ ਹੋ ਗਿਆ ਚੱਲ ਰੱਬਾ, ਜੇ ਮੇਰੇ ਤੋਂ ਤਾਂ ਮੇਰਾ ਉਹ ਭਾਈ ਖੋਹ ਲਿਆ, ਜੋ ਹੈਗਾ ਉਹਨੂੰ ਤਾਂ ਤੂੰ ਮੇਰੇ ਲਈ ਵੀ ਭੇਜ ਹੀ ਸਕਦਾ। ਕਾਸ਼ ਕਿਤੇ ਏਦਾਂ ਹੋ ਜੇ ਵੀ ਮੇਰਾ ਭਾਈ ਵੀ ਮੇਰੇ ਤੋਂ ਰੱਖੜੀ ਬਣਾਉਣ ਆ ਜੇ। ਸੱਚੀ ਮੇਰੇ ਤਾਂ ਸਾਰੇ ਸੁਪਨੇ ਹੀ ਸੱਚ ਹੋ ਜਾਣਗੇ। ਕਰਦੇ ਮੇਰੇ ਲਈ ਵੀ ਇੰਨਾ ਕੁ। ਚੱਲ ਤੈਨੂੰ ਕਹਿਣ ਦਾ ਤਾਂ ਕੋਈ ਫਾਇਦਾ ਹੀ ਨਹੀਂ,
ਬਿੱਲੇ ਕਰ ਯਾਰ ਫੋਨ।
ਉਹ ਬਾਈ ਦੋ ਤਿੰਨ ਵਾਰੀ ਫੋਨ ਕਰਕੇ ਆਉਂਦਾ, ਤੂੰ ਟੈਨਸ਼ਨ ਗੱਲਾਂ ਚੱਲਦੇ ਆ ਯਾਰ।
ਹੋਰ ਬਈ ਬਿੱਲੇ?
ਉਹ ਕਿੱਦਾਂ ਮੰਗੂ?
ਹੋਰ ਦੋਸਤ?
ਹੋਰ?
ਵਧੀਆ। ਹੋਰ ਕਿੱਧਰ ਤਿਆਰ ਜਿਹੇ ਹੋਏ ਬੈਠੇ ਹੋ?
ਬਸ ਵੀਰੇ, ਰੱਖੜੀ ਬਣਾਉਣ ਚੱਲੇ ਆ, ਤੈਨੂੰ ਪਤਾ ਤਿਉਹਾਰ ਆ ਰੱਖੜੀਆਂ ਦਾ।
ਅੱਛਾ।
ਹਾਂਜੀ ਵੀਰੇ।
ਤੂੰ ਨਹੀਂ ਜਾਂਦਾ?
ਨਾ ਯਾਰ, ਆਪਣੇ ਕਿਹੜਾ ਭੈਣਾ।
ਲੈ ਯਾਰ, ਤੇ ਚਾਚੇ ਦੀ ਕੁੜੀ ਵੀ ਭੈਣੇ ਲੱਗੀ।
ਤੈਨੂੰ ਪਤਾ ਲੜਾਈ ਕਰਕੇ ਯਾਰ ਆਉਣਾ ਜਾਣਾ ਜਾਂ ਵਰਤ ਘੱਟ ਹੈ।
ਉਹ ਵੀਰ ਮੇਰੇ ਆ, ਕਿਹੜੀ ਸਦੀ 'ਚ ਫਿਰਦਾ? ਇਹਦਾ ਇਹ ਮੇਰੇ ਚਾਚੇ ਦਾ ਮੁੰਡਾ ਨਾ ਸਕੇ ਦਾ, ਇਹਦਾ ਲਾਣੇਦਾਰ ਮੇਰੇ ਲਾਣੇਦਾਰ ਦੀ ਬਣਦੀ ਆ?
ਹਾਂ ਹਾਂ।
ਨਹੀਂ ਨਾ ਬਣਦੀ।
ਹਾਂ, ਤੁਹਾਡੀ ਤਾਂ ਨਹੀਂ ਬਣਦੀ।
ਅਸੀਂ ਬਾਹਰੇ ਇੱਕ ਦੂਜੇ ਨੂੰ ਜਾਣ ਦੇਣ ਨੂੰ ਤਿਆਰ ਆ, ਅਸੀਂ ਵਰਤਦੇ ਆ। ਇਹਦੀ ਭੈਣ ਨੂੰ ਮੈਂ ਆਪਣੀ ਸਕੀ ਭੈਣ ਤੋਂ ਵੱਧ ਮੰਨਦਾ। ਇਹਦੇ ਨਾਲ ਚੱਲਿਆ ਰੱਖੜੀ ਬਣਾਉਣ।
ਅੱਛਾ।
ਮੇਰੇ ਘਰ ਦੇ ਇੱਕ ਸਾਈਡ ਤੇ, ਸਾਡਾ ਭਾਈਆਂ ਵਾਲਾ ਚਾਰਾ ਇੱਕ ਪਾਸੇ ਆ।
ਹੂੰ।
ਠੀਕ ਹੈ? ਕਿਹੜੀ ਸਦੀ 'ਚ ਜਾਂਦਾ ਬਾਈ ਤੂੰ?
ਬਈ ਹੁਣ ਤੈਨੂੰ ਪਤਾ ਯਾਰ, ਘਰ ਦੇ ਗੁੱਸਾ ਜਿਹਾ ਕਰਦੇ ਆ।
ਵੀਰ ਮੇਰਿਆ, ਘਰ ਦੇ ਤਾਂ ਬਹੁਤ ਕੁਛ ਕਹਿੰਦੇ ਹੁੰਦੇ ਨੇ, ਠੀਕ ਹੈ? ਚੁੱਪ ਕਰਕੇ ਰੱਖੜੀ ਬਣਾ ਕੇ ਆ, ਤੇਰਾ ਫਰਜ਼ ਬਣਦਾ। ਠੀਕ ਹੈ? ਮੈਂ ਵੀ ਜਾ ਹੀ ਰਿਹਾ ਨਾ।
ਹਾਂ, ਉਹ ਤਾਂ।
ਮੇਰਾ ਵੀਰ, ਗੱਲ ਪੱਲੇ ਬੰਨ ਲਾ, ਘਰਦਿਆਂ ਦੀ ਨਹੀਂ ਬਣਦੀ ਕੋਈ ਗੱਲ ਨਹੀਂ, ਆਪ 'ਚ ਤਾਂ ਵਰਤੋ ਯਾਰ। ਕਿੰਨਾ ਟਾਈਮ ਫਰਕ ਪਾ ਕੇ ਰੱਖਾਂਗੇ? ਲੋਕ ਤਾਂ ਇਹ ਚੀਜ਼ਾਂ ਦਾ ਫਾਇਦਾ ਚੱਕ ਰਹੇ ਨੇ ਵੀ ਕਦੋਂ ਇਹਨਾਂ ਨੂੰ ਪਾੜੀਏ, ਪਰ ਅਸੀਂ ਨਹੀਂ ਪਾੜਦੇ ਵੀਰੇ। ਘਰਦੇ ਸਾਡੇ ਜੋ ਮਰਜ਼ੀ ਸੋਚੀ ਜਾਣ, ਅਸੀਂ ਤਾਂ ਆਪਦਾ ਬਾਹਰ ਅੰਦਰ।
ਤੂੰ ਜਾਈ, ਰੱਖੜੀ ਬਣਾਉਣ ਜਾਈ ਤੂੰ।
ਹਾਂ ਚਲੋ ਠੀਕ ਆ ਵੀਰੇ, ਚੱਲ ਫਿਰ ਮੈਂ ਵੀ ਚੱਲੂੰਗਾ।
ਹਾਂ, ਜਾਈ ਵੀਰ ਮੇਰੇ, ਹੈ ਅਸੀਂ ਤਾਂ ਵੇਟ ਕਰ ਰਹੇ ਹਾਂ, ਬੰਦਾ ਆਉਣਾ ਸੀਗਾ ਤਾਂ ਬਹਿ ਗਏ ਸੀ, ਬਾਹਰ ਲੰਘ ਜਾਂਦੇ।
ਠੀਕ ਆ ਦੋਸਤ। ਠੀਕ ਠੀਕ ਆ ਵੀਰੇ, ਠੀਕ ਆ।
ਚੱਲ ਤੂੰ ਵਧੀਆ ਮਿਲ ਗਿਆ, ਤੈਨੂੰ ਸਿੱਖਿਆ ਮਿਲੀ ਕੋਈ। ਚੱਲ ਆ ਕੁਲਦੀਪ, ਉਹ ਨਹੀਂ ਆਉਂਦਾ, ਆਪਾਂ ਚੱਲਦੇ ਹਾਂ।
ਠੀਕ ਆ। ਡੱਬਿਆਂ ਤੋਂ ਬਗੈਰ ਕਿਵੇਂ ਆਉਣਾ, ਡੱਬੇ ਲਈ ਚੱਲ ਹਨਾ।
ਆਓ ਜੀ।
ਗੁਲਾਬ ਜਾਮਣ ਦਾ ਕੀ ਰੇਟ ਆ ਵੀਰੇ?
250 ਰੁਪਏ ਕਿਲੋ ਵੀਰੇ।
ਅੱਛਾ ਠੀਕ ਆ ਵੀਰੇ, ਦੋ ਡੱਬੇ ਪੈਕ ਕਰਿਓ। ਪੈਸੇ ਵੀ ਕੱਢਾਂ ਹੁਣ।
ਇਕੱਠੇ ਬਣੇ ਅਲੱਗ ਅਲੱਗ?
ਅਲੱਗ ਅਲੱਗ ਪਾ ਦੇ ਵੀਰੇ।
ਹੋਰ ਵੀਰੇ?
ਬਾ ਵੀਰੇ, ਹਲੋ ਵੀਰੇ। ਠੀਕ ਆ ਵੀਰੇ।
ਹੁਣ ਕੌਣ ਆ ਗਿਆ? ਵੀਰੇ ਤੁਸੀਂ
ਆ ਕਿਉਂ ਭੈਣੇ, ਮੈਂ ਆ ਨਹੀਂ ਸਕਦਾ?
ਆ ਸਕਦੇ ਹੋ ਵੀਰੇ, ਮੈਂ ਕਦ ਕਿਹਾ ਵੀ ਤੁਸੀਂ ਨਾ ਆਓ। ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ।
ਅੱਜ ਰੱਖੜੀ ਦਾ ਦਿਨ ਸੀ, ਮੈਂ ਸੋਚਿਆ ਮੈਂ ਚੱਲ ਭੈਣ ਤੋਂ ਮੈਂ ਰੱਖੜੀ ਬਣਾ ਕੇ ਲਿਆਉਣਾ।
ਅੱਛਾ ਵੀਰੇ, ਆ ਤਾਂ ਬਾਲਾ ਵਧੀਆ ਕਰਿਆ।
ਹਾਂ ਭੈਣੇ।
ਮੈਂ ਵੀ ਸੋਚ ਰਹੀ ਸੀ ਵੀ ਜੇ ਕਿਤੇ ਤੁਸੀਂ ਮੇਰੇ ਨਾਲ ਵਰਤਦੇ ਹੁੰਦੇ ਤਾਂ ਮੈਂ ਅੱਜ ਤੁਹਾਡੇ ਲਵੇ ਰੱਖੜੀ ਬੰਨਣ ਆਉਂਦੀ, ਤੁਸੀਂ ਮੇਰੇ ਲਵੇ ਆਉਂਦੇ ਹਨਾ।
ਹੁਣ ਭੈਣੇ ਮੇਰੀ ਗੱਲ ਸੁਣੋ, ਹੁਣ ਚਾਚਾ ਚਾਚੀ ਦਾ ਉੱਧਰ ਲੜੇ ਹੋਏ ਨੇ, ਆਪਸ ਵਿੱਚ ਲੜੇ ਹੋਏ ਨੇ, ਆਪਾਂ ਨਹੀਂ ਲੜੇ ਹੋਏ, ਆਪਾਂ ਤਾਂ ਵਰਤ ਸਕਦੇ ਹਾਂ।
ਇਹ ਤਾਂ ਹੈ ਵੀਰੇ।
ਨਾਲੇ ਮੈਨੂੰ ਭੈਣ ਦਾ ਪਿਆਰ ਮਿਲ ਜੂ, ਤੈਨੂੰ ਭਾਈ ਦਾ ਪਿਆਰ ਮਿਲੂਗਾ।
ਇਹ ਤਾਂ ਹੈ ਵੀਰੇ, ਮੈਂ ਤਾਂ ਖੁਦ ਕਹਿੰਦੀ ਸੀ ਵੀ ਸਕਾ ਭਾਈ ਹੋਇਆ ਜਾਂ ਚਾਚਾ ਤਾਇਆ ਦਾ, ਭਾਈ ਤਾਂ ਭਾਈ ਹੁੰਦੇ ਨੇ।
ਹਾਂ ਭੈਣੇ, ਭਾਈ ਤਾਂ ਭਾਈ ਹੁੰਦਾ। ਫਿਰ ਹੁਣ ਅੱਜ ਮੈਂ ਰੱਖੜੀ ਬਣਾਉਣ ਆਇਆ ਸੀਗਾ ਤੇ ਨਾਲੇ ਰੱਖੜੀ ਦਾ ਦਿਨ ਸੀ, ਮੈਂ ਭੈਣ ਯਾਦ ਕਰਦੀ ਹੋਊਗੀ।
ਲੈ ਵੀਰੇ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਆ ਜਾ, ਮੈਂ ਤੈਨੂੰ ਰੱਖੜੀ ਬੰਨ੍ਹਦੀ ਆ।
ਚਲੋ ਭੈਣੇ।